ਸਾਂਝ ਕਹਾਣੀ ਅੰਮ੍ਰਿਤ ਕੌਰ। ਧਰਮ ਸਿਉਂ ਕਿਸਾਨ ਮਜ਼ਦੂਰ ਏਕਤਾ ਦੇ ਝੰਡੇ ਹੇਠ ਦਿਨ-ਰਾਤ ਸਰਕਾਰ ਦੇ ਕੰਨ ਖੋਲ੍ਹਣ ਵਾਲੇ ਯੋਧਿਆਂ ਦੇ ਨਾਲ ਕਦੇ ਸੜਕਾਂ 'ਤੇ ਤੇ ਕਦੇ ਰੇਲਵੇ ਲਾਈਨਾਂ ਉੱਤੇ ਡਟਿਆ ਹੁੰਦਾ ਸੀ। ਜਿਹੜੇ ਪੁਲਿਸ ਵਾਲਿਆਂ ਦੀ ਡਿਊਟੀ ਲੱਗੀ ਹੋਈ ਸੀ, ਉਹ ਉਸਨੂੰ ਕਦੇ ਵੀ ਮਾੜੇ ਨਾ ਲੱਗਦੇ। ਕਿਸੇ ਵਿੱਚੋਂ ਉਸਨੂੰ ਆਪਣੇ ਗਿੰਦਰ ਦਾ ਚਿਹਰਾ ਝਲਕਦਾ, ਕਿਸੇ ਵਿੱਚੋਂ ਭਿੰਦਰ ਦਾ। ਉਸਨੂੰ ਦਿਲੋਂ ਮੋਹ ਜਿਹਾ ਆਉਣ ਲੱਗ ਪਿਆ ਸਾਰਿਆਂ ਦਾ। ਇਹ ਵੀ ਵਿਚਾਰੇ ਆਪਣੇ ਫ਼ਰਜ਼ਾਂ ਦੇ ਬੱਧੇ ਨੇ, ਉਹ ਸੋਚਦਾ। ਇਹ ਵੀ ਤਾਂ ਧਰਨੇ ਵਿੱਚ ਸ਼ਾਮਿਲ ਨੇ, ਭਾਵੇਂ ਇਹਨਾਂ ਦਾ ਮਕਸਦ ਹੋਰ ਹੈ, ਧੁੱਪ-ਛਾਂ ਤਾਂ ਇਹ ਵੀ ਨਾਲ ਹੀ ਝੱਲਦੇ ਨੇ। ਇੱਕ ਦਿਨ ਸ਼ਾਮ ਦਾ ਘੁਸਮੁਸਾ ਜਿਹਾ ਹੋਇਆ, ਇੱਕ ਕਿਸਾਨ ਨੇ ਜ਼ੋਰਦਾਰ ਭਾਸ਼ਣ ਦਿੱਤਾ। "ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ" ਦੇ ਨਾਅਰਿਆਂ ਨਾਲ ਅਸਮਾਨ ਗੂੰਜਣ ਲੱਗਾ। ਧਰਮ ਸਿਉਂ ਨੇ ਦੇਖਿਆ, ਉਸ ਦੇ ਪਿੱਛੇ ਖੜ੍ਹੇ ਦੋ ਪੁਲਿਸ ਵਾਲੇ ਵੀ ਦੱਬਵੀਂ ਜਿਹੀ ਆਵਾਜ਼ ਵਿੱਚ ਜ਼ਿੰਦਾਬਾਦ ਆਖ ਰਹੇ ਸਨ। "ਤੁਸੀਂ ਤਾਂ ਬਈ ਸਰਕਾਰੀ ਬੰਦੇ ਓ।" ਧਰਮ ਸਿਉਂ ਨੇ ਅੰਦਰੋਂ ਖੁਸ਼ ਹੁੰਦਿਆਂ ਹੌਲੀ ਜਿਹੀ ਕਿਹਾ। "ਮੈਂ ਵੀ ਕਿਸਾਨ ਦਾ ਪੁੱਤ ਹਾਂ ਬਾਪੂ ਜੀ," ਪਹਿਲੇ ਨੇ ਕੋਲ ਹੁੰਦਿਆਂ ਆਖਿਆ। "ਤੇ ਮੈਂ ਮਜ਼ਦੂਰ ਦਾ," ਦੂਸਰਾ ਬੋਲਿਆ। "ਬਾਪੂ, ਜ਼ਮੀਰ ਬੋਲ ਪੈਂਦੀ ਏ ਕੀ ਕਰੀਏ, ਪਰ ਫ਼ਰਜ਼ ਉੱਚੀ ਆਵਾਜ਼ ਨਹੀਂ ਕੱਢਣ ਦਿੰਦਾ।" ਪਹਿਲਾ ਇੰਨਾ ਕਹਿ ਕੇ ਚੁੱਪ ਕਰ ਗਿਆ। ਧਰਮ ਸਿਉਂ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। ਉਸਦਾ ਜੀਅ ਕੀਤਾ ਉਹਨਾਂ ਨੂੰ ਘੁੱਟ ਕੇ ਸੀਨੇ ਨਾਲ ਲਾ ਲਵੇ, ਪਰ ਇਸ ਤਰ੍ਹਾਂ ਨਹੀਂ ਸੀ ਕਰ ਸਕਦਾ। ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਉਸਦੇ ਅੰਦਰੋਂ ਨਿਕਲੀਆਂ। ਉਹਨਾਂ ਸਰਕਾਰੀ ਫ਼ਰਜ਼ਾਂ ਦੇ ਬੱਝਿਆਂ ਲਈ ਅਤੇ ਪਤਾ ਨਹੀਂ ਕਿੰਨੀ ਵਾਰ ਉਹਨਾਂ ਫ਼ਰਜ਼ਾਂ ਦੇ ਬੱਝੇ ਮੁਲਾਜ਼ਮਾਂ ਦੇ ਹੱਥ ਜੁੜੇ ਆਪਣੇ ਬਜ਼ੁਰਗਾਂ ਦੀ ਕਾਮਯਾਬੀ ਲਈ। ਸਾਂਝ ਕਹਾਣੀ ਅੰਮ੍ਰਿਤ ਕੌਰ। ਧਰਮ ਸਿਉਂ ਕਿਸਾਨ ਮਜ਼ਦੂਰ ਏਕਤਾ ਦੇ ਝੰਡੇ ਹੇਠ ਦਿਨ-ਰਾਤ ਸਰਕਾਰ ਦੇ ਕੰਨ ਖੋਲ੍ਹਣ ਵਾਲੇ ਯੋਧਿਆਂ ਦੇ ਨਾਲ ਕਦੇ ਸੜਕਾਂ 'ਤੇ ਤੇ ਕਦੇ ਰੇਲਵੇ ਲਾਈਨਾਂ ਉੱਤੇ ਡਟਿਆ ਹੁੰਦਾ ਸੀ। ਜਿਹੜੇ ਪੁਲਿਸ ਵਾਲਿਆਂ ਦੀ ਡਿਊਟੀ ਲੱਗੀ ਹੋਈ ਸੀ, ਉਹ ਉਸਨੂੰ ਕਦੇ ਵੀ ਮਾੜੇ ਨਾ ਲੱਗਦੇ। ਕਿਸੇ ਵਿੱਚੋਂ ਉਸਨੂੰ ਆਪਣੇ ਗਿੰਦਰ ਦਾ ਚਿਹਰਾ ਝਲਕਦਾ, ਕਿਸੇ ਵਿੱਚੋਂ ਭਿੰਦਰ ਦਾ। ਉਸਨੂੰ ਦਿਲੋਂ ਮੋਹ ਜਿਹਾ ਆਉਣ ਲੱਗ ਪਿਆ ਸਾਰਿਆਂ ਦਾ। ਇਹ ਵੀ ਵਿਚਾਰੇ ਆਪਣੇ ਫ਼ਰਜ਼ਾਂ ਦੇ ਬੱਧੇ ਨੇ, ਉਹ ਸੋਚਦਾ। ਇਹ ਵੀ ਤਾਂ ਧਰਨੇ ਵਿੱਚ ਸ਼ਾਮਿਲ ਨੇ, ਭਾਵੇਂ ਇਹਨਾਂ ਦਾ ਮਕਸਦ ਹੋਰ ਹੈ, ਧੁੱਪ-ਛਾਂ ਤਾਂ ਇਹ ਵੀ ਨਾਲ ਹੀ ਝੱਲਦੇ ਨੇ। ਇੱਕ ਦਿਨ ਸ਼ਾਮ ਦਾ ਘੁਸਮੁਸਾ ਜਿਹਾ ਹੋਇਆ, ਇੱਕ ਕਿਸਾਨ ਨੇ ਜ਼ੋਰਦਾਰ ਭਾਸ਼ਣ ਦਿੱਤਾ। "ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ" ਦੇ ਨਾਅਰਿਆਂ ਨਾਲ ਅਸਮਾਨ ਗੂੰਜਣ ਲੱਗਾ। ਧਰਮ ਸਿਉਂ ਨੇ ਦੇਖਿਆ, ਉਸ ਦੇ ਪਿੱਛੇ ਖੜ੍ਹੇ ਦੋ ਪੁਲਿਸ ਵਾਲੇ ਵੀ ਦੱਬਵੀਂ ਜਿਹੀ ਆਵਾਜ਼ ਵਿੱਚ ਜ਼ਿੰਦਾਬਾਦ ਆਖ ਰਹੇ ਸਨ। "ਤੁਸੀਂ ਤਾਂ ਬਈ ਸਰਕਾਰੀ ਬੰਦੇ ਓ।" ਧਰਮ ਸਿਉਂ ਨੇ ਅੰਦਰੋਂ ਖੁਸ਼ ਹੁੰਦਿਆਂ ਹੌਲੀ ਜਿਹੀ ਕਿਹਾ। "ਮੈਂ ਵੀ ਕਿਸਾਨ ਦਾ ਪੁੱਤ ਹਾਂ ਬਾਪੂ ਜੀ," ਪਹਿਲੇ ਨੇ ਕੋਲ ਹੁੰਦਿਆਂ ਆਖਿਆ। "ਤੇ ਮੈਂ ਮਜ਼ਦੂਰ ਦਾ," ਦੂਸਰਾ ਬੋਲਿਆ। "ਬਾਪੂ, ਜ਼ਮੀਰ ਬੋਲ ਪੈਂਦੀ ਏ ਕੀ ਕਰੀਏ, ਪਰ ਫ਼ਰਜ਼ ਉੱਚੀ ਆਵਾਜ਼ ਨਹੀਂ ਕੱਢਣ ਦਿੰਦਾ।" ਪਹਿਲਾ ਇੰਨਾ ਕਹਿ ਕੇ ਚੁੱਪ ਕਰ ਗਿਆ। ਧਰਮ ਸਿਉਂ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। ਉਸਦਾ ਜੀਅ ਕੀਤਾ ਉਹਨਾਂ ਨੂੰ ਘੁੱਟ ਕੇ ਸੀਨੇ ਨਾਲ ਲਾ ਲਵੇ, ਪਰ ਇਸ ਤਰ੍ਹਾਂ ਨਹੀਂ ਸੀ ਕਰ ਸਕਦਾ। ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਉਸਦੇ ਅੰਦਰੋਂ ਨਿਕਲੀਆਂ। ਉਹਨਾਂ ਸਰਕਾਰੀ ਫ਼ਰਜ਼ਾਂ ਦੇ ਬੱਝਿਆਂ ਲਈ ਅਤੇ ਪਤਾ ਨਹੀਂ ਕਿੰਨੀ ਵਾਰ ਉਹਨਾਂ ਫ਼ਰਜ਼ਾਂ ਦੇ ਬੱਝੇ ਮੁਲਾਜ਼ਮਾਂ ਦੇ ਹੱਥ ਜੁੜੇ ਆਪਣੇ ਬਜ਼ੁਰਗਾਂ ਦੀ ਕਾਮਯਾਬੀ ਲਈ।